ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਤੁਹਾਡੀ ਭੈਣ ਤੁਹਾਡੇ ਲਈ ਇੱਕ ਇਹੋ ਜਿਹੀ ਰੈਸਿਪੀ ਲੈ ਕੇ ਆਈ ਹੈ ਜਿਹਨੂੰ ਤੁਸੀਂ ਬਣਾਏ ਬਿਨਾਂ ਕਦੇ ਹੀ ਨਹੀਂ ਰਹਿ ਸਕਦੇ। ਜੇ ਬਣਾ ਵੀ ਲਈ ਤਾਂ ਰੋਟੀਆਂ ਦੁੱਗਣੀਆਂ ਹੀ ਖਾਓਗੇ, ਚਾਰ ਰੋਟੀਆਂ ਤਾਂ ਵੱਧ ਹੀ ਖਾਓਗੇ। ਤੇ ਇਹਦੇ ਲਈ ਆਪਾਂ ਇੱਧਰ ਪਿਆਜ਼ ਲੈ ਲਏ ਸੀ ਤੇ ਥੋੜ੍ਹੇ ਜਿਹੇ ਆਲੂ ਲੈ ਲਏ ਸੀਗੇ, ਮਤਲਬ ਦੋ ਕੁ ਆਲੂ ਲਏ ਸੀਗੇ ਤੇ ਪਿਆਜ਼ ਮੈਂ ਤਿੰਨ ਤੋਂ ਚਾਰ ਲੈ ਲਏ ਸੀ। ਤੇ ਇਹਨਾਂ ਨੂੰ ਕਿਊਬ ਸ਼ੇਪ 'ਚ ਕੱਟਣਾ ਹੈ, ਜਿਵੇਂ ਕਿ ਮੈਂ ਤੁਹਾਨੂੰ ਦਿਖਾ ਰਹੀ ਹਾਂ ਨਾ, ਵੀ ਬਾਰੀਕ ਨਹੀਂ ਕੱਟਣੇਗੇ। ਤੇ
ਜਿਹੜੇ ਆਲੂ ਨੇ ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਲੰਬੇ ਸ਼ੇਪ 'ਚ, ਮਤਲਬ ਕਿ ਜਿਵੇਂ ਆਪਾਂ ਫਰੈਂਚ ਫਰਾਈ ਵਗੈਰਾ ਬਣਾਉਂਦੇ ਆ, ਉਸ ਤਰੀਕੇ ਨਾਲ ਆਪਾਂ ਲੰਬੇ ਲੰਬੇ ਕੱਟੇ ਸੀਗੇ। ਤੇ ਇੱਧਰ ਆਪਾਂ ਮਸਾਲਾ ਰੈਡੀ ਕਰਨ ਵਾਸਤੇ ਲੈ ਲਈਆਂ ਸੀ ਚਾਰ ਹਰੀਆਂ ਮਿਰਚਾਂ, ਇੱਕ ਜਿਹੜੀ ਥੋਮ ਦੀ ਗੰਢੀ ਸੀ, ਮਤਲਬ ਲਸਣ ਸੀਗੀ, ਉਹ ਛਿੱਲ ਲਈ ਸੀਗੀ। ਤੇ ਇੱਧਰ ਆਪਾਂ ਜਿਹੜਾ ਪਿਆਜ਼ ਉਹ ਇੱਕ ਹੀ ਲਿਆ ਸੀਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਤਲਬ ਗ੍ਰੈਂਡ ਕਰਕੇ ਤੇ ਇਹਦਾ ਇੱਕ ਪੇਸਟ ਜਿਹਾ ਤਿਆਰ ਕਰਾਂਗੇ, ਜਿਹਦੀ ਆਪਾਂ ਗ੍ਰੇਵੀ ਬਣਾਉਣੀ ਆ। ਇੱਧਰ ਮੇਰੇ ਕੋਲ ਟਮਾਟਰ ਹੈ ਨਹੀਂ ਸੀਗਾ ਤੇ ਮੈਂ ਇਹਨਾਂ ਨੂੰ ਸ਼ੋਪ 'ਤੇ ਟਮਾਟਰ ਲੈਣ ਭੇਜਿਆ ਹੋਇਆ ਆ। ਜਦੋਂ ਟਮਾਟਰ ਲੈ ਆਏ, ਆਪਾਂ ਉਹਨੂੰ ਵੀ ਗ੍ਰੈਂਡ ਕਰਕੇ ਤੇ ਇਸੇ ਮਸਾਲੇ ਵਿੱਚ ਪਾ ਦਾਂਗੇ। ਉਸ ਤੋਂ ਪਹਿਲਾਂ ਆਪਾਂ ਫਟਾਫਟ ਇਹਦੇ 'ਚ ਜਿਹੜਾ ਮੇਜ਼ਰਮੈਂਟ ਆ ਮਸਾਲਿਆਂ ਦਾ, ਉਹ ਆਪਾਂ ਕਰ ਲਈਏ। ਨਾਰਮਲ ਜਿਵੇਂ ਆਪਾਂ ਘਰ 'ਚ ਲੂਣ ਮਿਰਚ ਮਸਾਲਾ ਵਰਤਦੇ ਹਾਂ, ਬਸ ਉਹੀ ਵਰਤਣਾ ਆਪਦੇ ਟੇਸਟ ਅਕੋਰਡਿੰਗ। ਇੱਧਰ ਮੈਂ ਲੂਣ, ਮਿਰਚ ਤੇ ਹਲਦੀ ਪਾਊਡਰ ਪਾ ਲਿਆ ਸੀ, ਜੀਰਾ ਅੱਜ ਹੀ ਖਤਮ ਹੋਇਆ। ਤੇ ਇੱਧਰ ਜਿਹੜਾ ਧਨੀਆ ਸੀਗਾ, ਉਹਨੂੰ ਵੀ ਮੈਂ ਚੰਗੀ ਤਰ੍ਹਾਂ ਪਹਿਲਾਂ ਕੁੱਟ ਲਿਆ ਸੀਗਾ, ਕਰਸ਼ ਕਰ ਲਿਆ ਸੀ। ਤੇ ਆਪਾਂ ਇਹਦੇ 'ਚ ਪਾ ਕੇ ਤੇ ਥੋੜ੍ਹਾ ਜਿਹਾ ਇਹਦੇ 'ਚ ਆਪਾਂ ਪਾ ਦਾਂਗੇ ਪਾਣੀ। ਤੇ ਪਾਣੀ ਕਰਕੇ ਵੀ ਇਹਦੀ ਜਿਹੜੀ ਗ੍ਰੇਵੀ ਆ ਨਾ, ਉਹ ਫਿਰ ਬਿਨਾਂ ਪਾਣੀ ਤੋਂ ਤਾਂ ਬਣਨੀ ਵੀ ਨਹੀਂ ਗੀ। ਤੇ ਇੱਧਰ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ। ਤੇ ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀਆਂ ਨੇ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰਕੇ ਤੇ ਸ਼ੇਅਰ ਜ਼ਰੂਰ ਕਰਿਆ ਜੇ ਤੇ ਬੈਲ ਆਈਕਨ ਜ਼ਰੂਰ ਦੱਬ ਦਿਆ ਜੇ, ਜਿਹਦੇ ਨਾਲ ਮੇਰੀ ਵੀਡੀਓਜ਼ ਜਦੋਂ ਵੀ ਅਪਲੋਡ ਹੋਵੇ ਤੁਹਾਡੇ ਕੋਲੇ ਪਹਿਲਾਂ ਪਹੁੰਚ ਜਾਵੇ। ਤੇ ਇੱਧਰ ਦੇਖੋ ਤੁਸੀਂ, ਆਪਣੀ ਜਿਹੜੀ ਥਿਕਨੈਸ ਆ ਉਹ ਇੰਨੀ ਕੁ ਰੱਖਣੀ ਆ ਮਸਾਲੇ ਦੀ। ਇੱਧਰ ਮੈਨੂੰ ਮਿਲ ਗਏ ਸੀ ਟਮਾਟਰ ਤੇ ਉਹ ਵੀ ਮੈਂ ਗ੍ਰੈਂਡ ਕਰ ਲਏ ਸੀਗੇ ਤੇ ਇਹਦੇ ਵਿੱਚ ਪਾਤੇ ਸੀ ਮਸਾਲੇ ਦੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ, ਕਿਉਂਕਿ ਟਮਾਟਰ ਬਿਨਾਂ ਗ੍ਰੇਵੀ ਕਿਸੇ ਕੰਮ ਦੀ ਨਹੀਂ ਬਣਦੀ। ਬਾਕੀ ਜੇ ਤੁਸੀਂ ਬਣਾਓ ਨਾ, ਪਿਆਜ਼, ਲਸਣ ਤੇ ਅਦਰਕ ਹੋ ਜੇ ਹੈ ਨਾ ਤੇ ਹਰੀ ਮਿਰਚ ਹੋ ਜੇ, ਤੇ ਇਹਦੀ ਗ੍ਰੇਵੀ ਵੀ ਬਹੁਤ ਵਧੀਆ ਬਣਦੀ ਆ। ਟਮਾਟਰ ਸਕਿੱਪ ਵੀ ਕਰ ਸਕਦੇ ਹੋ, ਕੋਈ ਚੱਕਰ ਨਹੀਂ। ਜਿਹੜੀਆਂ ਚੀਜ਼ਾਂ ਮੈਂ ਪਾਈਆਂ ਉਹਨਾਂ 'ਚੋਂ ਇੱਕ ਅੱਧੀ ਚੀਜ਼ ਸਕਿੱਪ ਕਰ ਸਕਦੇ ਹੋ। ਤੇ ਇੱਧਰ ਮੈਂ ਜਿਹੜਾ ਗੈਸ ਸੀਗਾ ਉਹ ਚਾਲੂ ਕਰਕੇ ਤੇ ਇੱਧਰ ਤੇਲ ਗਰਮ ਹੋਣ ਵਾਸਤੇ ਰੱਖਾਂਗੇ ਆਪਾਂ, ਕਿਉਂਕਿ ਮੇਨ ਕੰਮ ਤਾਂ ਇਹੀ ਹੈ ਨਾ। ਤੇ ਤੇਲ ਇਹਦੇ 'ਚ ਆਪਾਂ ਥੋੜ੍ਹਾ ਜਿਹਾ ਵੱਧ ਪਾਵਾਂਗੇ, ਕਿਉਂਕਿ ਆਲੂ ਆ ਜਿਹੜੇ ਆਪਾਂ ਉਹ ਪਹਿਲਾਂ ਫਰਾਈ ਕਰਨੇ ਆ। ਤੇ ਜਿਹੜਾ ਆਪਣਾ ਤੇਲ ਆ ਉਹ ਇੱਧਰ ਗਰਮ ਹੋ ਚੁੱਕਿਆ ਹੈ, ਤੁਸੀਂ ਵੇਖ ਸਕਦੇ ਹੋ, ਤੇ ਭਾਫਾਂ ਨਿਕਲ ਰਹੀਆਂ ਨੇ। ਤੇ ਆਪਾਂ ਇੱਧਰ ਜਿਹੜੇ ਆਲੂ ਸੀਗੇ ਉਹਨਾਂ ਨੂੰ ਲਵਾਂਗੇ ਤੇ ਇਹਦੇ ਵਿੱਚ ਪਾਵਾਂਗੇ। ਥੋੜ੍ਹਾ ਜਿਹਾ ਧਿਆਨ ਨਾਲ ਗੈਸ ਸਲੋ ਕਰ ਲਿਆ ਜੀ, ਕਿਉਂਕਿ ਵਾਹਵਾ ਗਰਮ ਤੇਲ 'ਚ ਤੁਸੀਂ ਇਹਨਾਂ ਨੂੰ ਪਾਓਗੇ ਤਾਂ ਵਧੀਆ ਬਣੂਗਾ। ਤੇ ਜਿਹੜੇ ਇੱਧਰ ਆਲੂ ਸੀਗੇ ਉਹ ਆਪਾਂ ਜਿਹੜਾ ਫਰਾਈ ਪੈਨ ਆ ਇਹਦੇ ਵਿੱਚ ਪਾ ਦੇਵਾਂਗੇ। ਤੇ ਮੈਂ ਤਾਂ ਇੱਕਦਮ ਪਿੱਛੇ ਹੀ ਹਟ ਗਈ ਸੀ, ਕਿਉਂਕਿ ਛਿੱਟੇ ਬਹੁਤ ਜ਼ਿਆਦਾ ਪੈ ਰਹੇ ਸੀ ਤੇ ਆਲੂ ਥੋੜ੍ਹੇ ਜਿਹੇ ਬਾਹਰ ਵੀ ਡਿੱਗ ਗਏ ਸੀ।
ਚਲੋ ਕੋਈ ਨਾ, ਤੁਸੀਂ ਕੇਅਰਫੁਲੀ ਕੰਮ ਕਰਿਆ ਜੇ। ਤੇ ਇੱਧਰ ਤੁਸੀਂ ਵੇਖ ਸਕਦੇ ਹੋ, ਆਪਾਂ ਆਲੂਆਂ ਨੂੰ 4 ਤੋਂ 5, ਮਤਲਬ 4 ਤੋਂ 5 ਮਿੰਟ ਆਪਾਂ ਇਹਨਾਂ ਨੂੰ ਫਰਾਈ ਕਰਨਾ ਮੀਡੀਅਮ ਟੂ ਹਾਈ ਫਲੇਮ 'ਤੇ, ਜ਼ਿਆਦਾ ਹਾਈ ਫਲੇਮ ਨਹੀਂ ਰੱਖਣੀ ਗੀ। ਤੇ ਇੱਧਰ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣਦੀ ਉਹ ਸਬਜ਼ੀ, ਮਤਲਬ ਇੱਕ ਇਹਦੇ 'ਚ ਆਲੂਆਂ 'ਚ ਨਾ ਕ੍ਰਿਸਪੀਪਨ ਜਿਹਾ ਆ ਜਾਂਦਾ ਅਤੇ ਸਬਜ਼ੀ ਬਹੁਤ ਵਧੀਆ ਬਣਦੀ ਹੈ। ਤੁਸੀਂ ਜ਼ਰੂਰ ਇੱਕ ਵਾਰ ਟਰਾਈ ਕਰਿਆ ਜੇ। ਜਦੋਂ ਇਹ ਆਲੂ ਹੋ ਜਾਣ ਥੋੜ੍ਹੇ ਜਿਹੇ ਬਰਾਊਨ ਬਰਾਊਨ ਜਿਹੇ ਹੋ ਜਾਣ, ਤੁਸੀਂ ਇੱਧਰ ਦੇਖ ਸਕਦੇ ਹੋ ਕਿ ਉਹ ਸੱਚੀਓ ਹੀ ਬਰਾਊਨ ਹੋ ਗਏ ਥੋੜ੍ਹੇ ਥੋੜ੍ਹੇ, ਅਤੇ ਉਦੋਂ ਆਪਾਂ ਇਹਨਾਂ ਨੂੰ ਮਤਲਬ ਤੇਲ 'ਚੋਂ ਬਾਹਰ ਕੱਢ ਲਵਾਂਗੇ, ਕਿਉਂਕਿ ਜ਼ਿਆਦਾ ਟਾਈਮ ਅਸੀਂ ਨਹੀਂ ਪਕਾਉਣਾ, 50% ਹੀ ਅਸੀਂ ਆਲੂਆਂ ਨੂੰ ਪਕਾਉਣਾ ਇਹਦੇ 'ਚ। ਅਤੇ ਤੁਸੀਂ ਚਾਹੋ ਤਾਂ ਇਸੇ ਤੇਲ 'ਚ ਆਪਾਂ ਪਿਆਜ਼ ਆ ਜਿਹੜੇ ਉਹ ਵੀ ਪਕਾ ਸਕਦੇ ਹਾਂ, ਕਿ ਜੀ ਸਬਜ਼ੀ ਜਲਦੀ ਬਣਾਉਣੀ ਹੋਵੇ। ਅਤੇ ਜੇ ਤੁਹਾਨੂੰ ਥੋੜ੍ਹਾ ਜਿਹਾ ਟਾਈਮ ਹੈਗਾ ਵੀ ਹਾਂ ਤੁਸੀਂ ਸਬਜ਼ੀ ਥੋੜ੍ਹੀ ਲੇਟ ਬਣਾਉਣੀ ਆ, ਫਿਰ ਤੁਸੀਂ ਗ੍ਰੇਵੀ ਵਿੱਚ ਹੀ ਪਾ ਕੇ ਅਤੇ ਚੰਗੀ ਤਰ੍ਹਾਂ ਉਹਨਾਂ ਨੂੰ ਬਣਾ ਸਕਦੇ ਹੋ। ਜਿਹੜੇ ਆਲੂ ਸੀਗੇ ਉਹ ਬਣ ਕੇ ਰੈਡੀ ਹੋ ਗਏ ਆ ਅਤੇ ਆਪਾਂ ਇਹਨਾਂ ਨੂੰ ਇੱਕ ਪਲੇਟ ਵਿੱਚ ਬਾਹਰ ਕੱਢ ਲਿਆ ਆ। ਤੁਸੀਂ ਵੇਖ ਸਕਦੇ ਹੋ ਕਿੰਨੇ ਕੁ ਜ਼ਿਆਦਾ ਕ੍ਰਿਸਪੀ ਲੱਗ ਰਹੇ ਆ। ਅਤੇ ਜਿਹੜਾ ਆਪਣਾ ਤੇਲ ਆਪਾਂ ਲਿਆ ਸੀ ਸਰ੍ਹੋਂ ਦਾ ਤੇਲ, ਉਹਨੂੰ ਥੋੜ੍ਹਾ ਜਿਹਾ ਆਪਾਂ ਘੱਟ ਕਰ ਲਵਾਂਗੇ, ਕਿਉਂਕਿ ਤੇਲ ਬਹੁਤ ਜ਼ਿਆਦਾ ਸੀਗਾ। ਅਤੇ ਉਸੇ ਤੇਲ 'ਚ ਹੀ ਆਪਾਂ ਥੋੜ੍ਹਾ ਜਿਹਾ ਪਾ ਕੇ ਜੀਰਾ ਅਤੇ ਇਹਦੇ ਵਿੱਚ ਹੀ ਆਪਾਂ ਆਹ ਮਸਾਲਾ ਪਾ ਦੇਵਾਂਗੇ, ਜਿਹੜਾ ਕਿ ਆਪਾਂ ਗ੍ਰੇਵੀ ਤਿਆਰ ਕਰਨੀ ਹੈ। ਅਤੇ ਇਹ ਵੀ ਥੋੜ੍ਹਾ ਜਿਹਾ ਤੁਸੀਂ ਕੇਅਰਫੁਲੀ ਬਣਾਇਆ ਜੇ, ਕਿਉਂਕਿ ਛਿੱਟੇ ਬਹੁਤ ਜ਼ਿਆਦਾ ਪੈਂਦੇ ਆ ਬਾਅਦ 'ਚ ਉੱਪਰ ਤੇਲ ਦੇ। ਅਤੇ ਇਹਦੇ 'ਚ ਮੈਨੂੰ ਇਹ ਥੋੜ੍ਹੀ ਜਿਹੀ ਥਿਕਨੈਸ ਲੱਗੀ ਸੀ, ਇਹਦੇ 'ਚ ਆਪਾਂ ਪਾਣੀ ਹੋਰ ਪਾਵਾਂਗੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਇਸੇ ਤਰ੍ਹਾਂ ਹੀ ਕੜਛੀ ਨੂੰ ਚਲਾਉਂਦੇ ਰਹਿਣਾ ਆ ਥੋੜ੍ਹਾ ਕੁ ਚਿਰ। ਉਸ ਤੋਂ ਬਾਅਦ ਆਪਾਂ ਬਣਨ ਵਾਸਤੇ ਰੱਖ ਦਾਂਗੇ। ਫਲੇਮ ਥੋੜ੍ਹੀ ਜਿਹੀ, ਥੋੜ੍ਹੀ ਜਿਹੀ ਕਿਉਂ, ਪੂਰੀ ਹਾਈ ਰੱਖਣੀ ਹੈ ਫਲੇਮ ਅਤੇ ਵਧੀਆ ਤਰੀਕੇ ਨਾਲ ਬਣਾਉਣਾ। ਜਦੋਂ ਪੂਰੀ ਰੈਡਨੈਸ ਜਿਹੀ ਆ ਗਈ, ਉਸ ਟਾਈਮ ਆਪਾਂ ਸਬਜ਼ੀ ਵਿੱਚ ਪਾਉਣੀ ਹੈ ਇਹਦੇ। ਜੇ ਤੁਹਾਨੂੰ ਮੇਰੀ ਵੀਡੀਓਜ਼ ਥੋੜ੍ਹੀ ਬਹੁਤ ਵੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਜੇ। ਇੱਧਰ ਜਿਹੜੇ ਆਪਣੇ ਫਰਾਈ ਹੋਏ ਆਲੂ ਸੀਗੇ ਅਤੇ ਇੱਧਰ ਕਿਊਬ ਸ਼ੇਪ 'ਚ ਕੱਟੇ ਹੋਏ ਪਿਆਜ਼ ਸੀਗੇ, ਤੁਸੀਂ ਵੇਖ ਸਕਦੇ ਹੋ ਵੱਖੋ ਵੱਖਰੀ ਪਲੇਟ 'ਚ। ਅਤੇ ਇੱਧਰ ਜਿਹੜੀ ਆਪਣੀ ਗ੍ਰੇਵੀ ਆ ਉਹ ਚੰਗੀ ਤਰ੍ਹਾਂ ਰਿੰਨ ਰਿੰਨ ਕੇ ਆਪਾਂ ਇਹਨੂੰ ਲਾਲ ਲਾਲ ਕਰ ਲੈਣੀ ਆ ਅਤੇ ਕੜਛੀ ਵਿੱਚੋਂ ਵਿੱਚੋਂ ਆਪਾਂ ਚਲਾਉਂਦੇ ਰਹਿਣਾ ਇਹਦੇ ਵਿੱਚ ਕਿ ਥੱਲੇ ਨਾ ਲੱਗ ਜੇ ਮਸਾਲਾ, ਕਿਉਂਕਿ ਫਲੇਮ ਹਾਈ ਆ ਆਪਣੀ। ਅਤੇ ਮੈਂ ਇਹਨੂੰ ਵੱਧ ਤੋਂ ਵੱਧ 5 ਤੋਂ 7 ਮਿੰਟ ਲਈ ਪਕਾਇਆ ਸੀਗਾ। ਅਤੇ ਇੱਧਰ ਤੁਸੀਂ ਕਲਰ ਦੇਖ ਸਕਦੇ ਹੋ ਕਿੱਡਾ ਸੋਹਣਾ ਬਣ ਗਿਆ ਹੈ ਗ੍ਰੇਵੀ ਦਾ। ਅਤੇ ਬਈ ਆਪਾਂ ਨੂੰ ਤਾਂ ਇਹ ਬਹੁਤ ਪਸੰਦ ਆਈ ਸੀਗੀ, ਤੁਸੀਂ ਵੀ ਦੇਖ ਸਕਦੇ ਹੋ ਬਹੁਤ ਸੋਹਣਾ ਰੰਗ ਆਇਆ ਹੈ, ਰੰਗਤ ਨਾਲ ਹੀ ਸਬਜ਼ੀ ਬਣਦੀ ਹੈ। ਅਤੇ ਉਸ ਤੋਂ ਬਾਅਦ ਆਪਾਂ ਲੈ ਲਏ ਸੀਗੇ ਇੱਧਰ ਪਿਆਜ਼ ਜਿਹੜੇ ਕੱਟੇ ਹੋਏ ਸੀਗੇ ਅਤੇ ਥੋੜ੍ਹਾ ਜਿਹਾ ਮੈਂ ਪਾਣੀ ਪਾਇਆ ਸੀ, ਕਿਉਂਕਿ ਜੇ ਤੁਹਾਨੂੰ ਥਿਕਨੈਸ ਪਸੰਦ ਆ ਨਾ ਗ੍ਰੇਵੀ, ਜੇ ਤੁਹਾਨੂੰ ਵੀ ਲਿਕੁਇਡ ਜਿਹੀ ਨਹੀਂ ਪਸੰਦ ਹੈਗੀ ਤਾਂ ਫਿਰ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਨਾ ਪਾਇਆ ਜੇ। ਪਰ ਪਿਆਜ਼ ਆ ਜਿਹੜੇ ਉਹ ਫਿਰ ਤੁਸੀਂ ਪਹਿਲਾਂ ਤੇਲ 'ਚ ਫਰਾਈ ਕਰ ਲਿਆ ਜੇ। ਮੈਂ ਤੇਲ 'ਚ ਫਰਾਈ ਨਹੀਂ ਕੀਤੇ ਕਿਉਂਕਿ ਆਪਾਂ ਨੂੰ ਗ੍ਰੇਵੀ ਜਿਹੀ ਵਧੀਆ ਲੱਗਦੀ ਹੈ, ਹੈ ਨਾ। ਅਤੇ ਇੱਧਰ ਤੁਸੀਂ ਵੇਖ ਸਕਦੇ ਹੋ ਮੈਂ ਪਿਆਜ਼ ਪਾ ਲਏ ਸੀਗੇ ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। 1 ਤੋਂ 2 ਮਿੰਟ ਲਈ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਹੀ ਭੁੰਨਣਾ ਆ ਅਤੇ ਆਲੂ ਆਪਾਂ ਬਾਅਦ 'ਚ ਪਾਵਾਂਗੇ।
ਇੱਧਰ ਵੇਖ ਸਕਦੇ ਹੋ, ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਆਇਆ। ਮੈਨੂੰ ਇਹਦਾ ਕਲਰ ਬਹੁਤ ਪਸੰਦ ਆਇਆ ਸੀ। ਆਪਾਂ ਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗੀ ਸਬਜ਼ੀ। ਬਣਨ 'ਚ ਵੀ ਬਹੁਤ ਮਤਲਬ ਈਜ਼ੀ ਤਾਂ ਮੈਨੂੰ ਲੱਗੀ ਸੀ, ਪਰ ਜ਼ਿਆਦਾ ਈਜ਼ੀ ਵੀ ਨਹੀਂ ਗੀ। ਪਰ ਜੇ ਕਿਸੇ ਨੇ ਫਟਾਫਟ ਸਬਜ਼ੀ ਬਣਾਉਣੀ ਹੋਵੇ, ਕੋਈ ਹਰੀ ਸਬਜ਼ੀ ਘਰੇ ਨਾ ਹੋਵੇ, ਤਾਂ ਆਪਾਂ ਆਹ ਸਬਜ਼ੀ ਜ਼ਰੂਰ ਟਰਾਈ ਕਰਿਓ ਜੇ। ਮਤਲਬ ਜੇ ਕੋਈ ਆਪਣੀਆਂ ਜਿਹੜੀਆਂ ਭੈਣਾਂ ਹੁੰਦੀਆਂ, ਕਿਸੇ ਨੂੰ ਨਹੀਂ ਸਮਝ ਆਉਂਦੀ ਕਿ ਅੱਜ ਹਰੀ ਸਬਜ਼ੀ ਕੀ ਬਣਾਈਏ, ਦਾਲਾਂ ਖਾਣ ਨੂੰ ਵੀ ਜੀਅ ਨਹੀਂ ਕਰਦਾ, ਅਤੇ ਪਿਆਜ਼ ਵਗੈਰਾ ਤਾਂ ਹਰ ਕਿਸੇ ਦੇ ਘਰੇ ਹੁੰਦੇ ਆ, ਹੈ ਨਾ। ਇਹਦੇ 'ਚ ਤੁਸੀਂ ਪਨੀਰ ਵੀ ਫਰਾਈ ਕੇ ਪਾ ਸਕਦੇ ਹੋ। ਪਨੀਰ ਦੀ ਜਿਹੜੀ ਸਬਜ਼ੀ ਹੁੰਦੀ ਇਹ ਬਹੁਤ ਵਧੀਆ ਲੱਗਦੀ ਗ੍ਰੇਵੀ ਵਾਲੀ। ਅਤੇ ਇੱਧਰ ਪਿਆਜ਼ ਦੀ ਰੰਗਤ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਹੈ। ਆਪਾਂ ਐਂ ਕਰਾਂਗੇ, ਜਿਹੜੇ ਹੁਣ ਪਿਆਜ਼ ਆ ਥੋੜ੍ਹੇ ਥੋੜ੍ਹੇ ਬਣ ਗਏ ਆ, ਅਤੇ ਆਪਾਂ ਇਹਦੇ 'ਚ ਜਿਹੜੇ ਆਲੂ ਆ ਉਹ ਵੀ ਪਾ ਦੇਵਾਂਗੇ ਅਤੇ ਇਹਨਾਂ ਨੂੰ ਆਪਾਂ ਕਰ ਲਾਂਗੇ ਚੰਗੀ ਤਰ੍ਹਾਂ ਮਿਕਸੋ ਮਿਕਸੀ। ਅਤੇ ਘੁਲਮ ਘੁਲਾਈ ਕਰਨ ਤੋਂ ਬਾਅਦ ਇਹਨੂੰ ਆਪਾਂ ਥੋੜ੍ਹਾ ਕੁ ਚਿਰ ਰੱਖਾਂਗੇ ਬਣਨ ਵਾਸਤੇ, ਕਿਉਂਕਿ ਫੇਰ ਹੀ ਇਹਨੇ ਟੇਸਟ ਦਿਖਾਉਣਾ ਆਪਣਾ, ਹੈ ਨਾ। ਜਿਹੜਾ ਮਸਾਲਾ ਆ ਉਹ ਪਿਆਜ਼ ਅਤੇ ਆਲੂਆਂ ਵਿੱਚ ਵੀ ਲੱਗ ਜਾਏਗਾ। ਅਤੇ ਇਹ ਥੋੜ੍ਹੀ ਜਿਹੀ ਥਿੱਕ ਹੋ ਗਈ ਸੀ, ਆਪਾਂ ਇਹਦੇ 'ਚ ਪਾਣੀ ਜ਼ਰੂਰ ਪਾਇਆ ਸੀਗਾ, ਹੋਰ ਪਾਇਆ ਸੀ ਮਤਲਬ, ਕਿਉਂਕਿ ਪਹਿਲਾਂ ਵੀ ਆਪਾਂ ਪਾਇਆ ਅਤੇ ਹੁਣ ਫਿਰ ਪਾਣੀ ਪਾਇਆ ਸੀਗਾ। ਅਤੇ ਇੱਧਰ ਤੁਸੀਂ ਵੇਖੋ, ਰੰਗਤ ਦੇਖੋ, ਤੁਸੀਂ ਵੇਖ ਕੇ ਹੀ ਨਹੀਂ ਰਹਿ ਸਕਦੇ ਆ ਸਬਜ਼ੀ ਇੰਨੀ ਵਧੀਆ ਆ। ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਿਆ ਜੇ। ਮੈਂ ਦਾਅਵੇ ਨਾਲ ਕਹਿੰਦੀ, ਇਹ ਸਬਜ਼ੀ ਬਹੁਤ ਵਧੀਆ ਬਣਦੀ ਆ, ਸਾਰੀਆਂ ਸਬਜ਼ੀਆਂ ਨਾਲੋਂ ਜ਼ਿਆਦਾ ਵਧੀਆ ਇਹ ਬਣਦੀ ਆ। ਕੋਈ ਜੇ ਆਪਾਂ ਪਨੀਰ ਵੀ ਨਹੀਂ ਪਾਇਆ ਨਾ, ਤਾਂ ਪਨੀਰ ਦੀ ਕਮੀ ਵੀ ਪਿੱਛੇ ਛੱਡਦੀ ਹੈ, ਕਿਉਂਕਿ ਐਵੇਂ ਲੱਗਦਾ ਕਿ ਪਤਾ ਨਹੀਂ ਕੀ ਬਣ ਗਿਆ। ਬਹੁਤ ਸਵਾਦ ਸਬਜ਼ੀ ਬਣਦੀ ਹੈ। ਇੱਕ ਵਾਰ ਆਪਣੀ ਭੈਣ ਦੇ ਕਹਿਣ 'ਤੇ ਜ਼ਰੂਰ ਟਰਾਈ ਕਰਿਆ ਜੇ। ਅਤੇ ਇੱਧਰ ਜਿਹੜੀ ਸਬਜ਼ੀ ਸੀਗੀ, ਆਪਾਂ ਉਹਨੂੰ ਥੋੜ੍ਹੇ ਟਾਈਮ ਲਈ ਬਣਨ ਲਈ ਰੱਖ ਦਿੱਤਾ ਸੀਗਾ ਅਤੇ ਰੰਗਤ ਮੈਨੂੰ ਇਹਦੀ ਬਹੁਤ ਸੋਹਣੀ ਲੱਗੀ ਸੀਗੀ।
ਇੱਧਰ ਤੁਸੀਂ ਵੇਖੋ ਵੀ ਕਿੱਡੀ ਸਵਾਦ ਤੇ ਸਬਜ਼ੀ ਇੰਨੀ ਵਧੀਆ ਲੱਗ ਰਹੀ ਹੈ ਨਾ, ਸੰਘਣੀ ਸੰਘਣੀ ਜੀ। ਤੇ ਕਲਰ ਦੇਖੋ, ਹਜੇ ਪਿਆਜ਼ ਥੋੜ੍ਹੇ ਜਿਹੇ ਕੱਚੇ ਸੀਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਸੀਗਾ ਹੋਰ 2 ਤੋਂ 4 ਮਿੰਟ ਲਈ। ਤੇ ਇੱਧਰ ਵੇਖੋ ਤੁਸੀਂ ਸਬਜ਼ੀ ਦੀ ਰੰਗਤ। ਤੇ ਸਬਜ਼ੀ ਬਣ ਕੇ ਸਾਡੀ ਰੈਡੀ ਸੀਗੀ ਤੇ ਹੁਣ ਤੁਹਾਨੂੰ ਇਹਦੀ ਪੂਰੀ ਲੁੱਕ ਦਿਖਾਉਂਦੇ ਆਪਾਂ। ਵੇਖਿਆ ਜੀ ਕਿੰਨੀ ਵਧੀਆ ਲੱਗ ਰਹੀ ਹੈ। ਆਹ ਦੇਖੋ ਜੀ, ਸਬਜ਼ੀ ਸਾਡੀ ਇੰਨੀ ਕੁ ਜ਼ਿਆਦਾ ਵਧੀਆ ਬਣੀ ਸੀ ਨਾ ਕਿ ਮੈਂ ਇਹਨੂੰ ਜਿੱਦਣ ਬਣਾਇਆ ਸੀ, ਉਸ ਤੋਂ ਅਗਲੇ ਦਿਨ ਮੈਂ ਫੇਰ ਥੋੜ੍ਹੀ ਜਿਹੀ ਸਬਜ਼ੀ ਬਣਾਈ ਸੀ। ਅਤੇ ਤੁਹਾਨੂੰ ਮੈਂ ਇੱਕ ਕਿਊਬ ਸ਼ੇਪ 'ਚ ਜਿਵੇਂ ਪਿਆਜ਼ ਕੱਟ ਕੇ ਅਤੇ ਦਹੀਂ ਵਾਲੀ ਸਬਜ਼ੀ ਵੀ ਬਣਾ ਕੇ ਦਿਖਾਊਂਗੀ, ਉਹ ਵੀ ਬਹੁਤ ਸਵਾਦ ਬਣੀ ਸੀਗੀ। ਜੇ ਇਹਦੇ 'ਚ ਹੋਵੇ ਨਾ ਕਸੂਰੀ ਮੇਥੀ ਜ਼ਰੂਰ ਪਾਇਆ ਜੇ, ਮੇਰੇ ਕੋਲ ਹੈ ਨਹੀਂ ਸੀਗੀ, ਉਹਦੇ ਨਾਲ ਫਲੇਵਰ ਬਹੁਤ ਹੀ ਵਧੀਆ ਆ ਜਾਂਦਾ ਹੈ। ਇੱਧਰ ਵੇਖੋ ਤੁਸੀਂ ਰੰਗਤ। ਜੇ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਜੇ ਅਤੇ ਆਪਣੀ ਭੈਣ ਨੂੰ ਸਪੋਰਟ ਜ਼ਰੂਰ ਕਰਿਆ ਜੇ। ਹਾਂਜੀ, ਇੱਧਰ ਮੈਂ ਥੋੜ੍ਹੀ ਜਿਹੀ ਲੈ ਲਈ ਸੀ ਮੱਖਣੀ ਅਤੇ ਮੈਂ ਰੋਟੀ ਗਰਮ ਕੀਤੀ ਸੀਗੀ, ਕਿਉਂਕਿ ਹਜੇ ਰੋਟੀ ਦਾ ਟਾਈਮ ਹੋਇਆ ਨਹੀਂ ਸੀਗਾ ਅਤੇ ਨੀਚੇ ਵਾਲੀ ਰੋਟੀ ਮੇਰੇ ਤੋਂ ਸੜ ਗਈ ਸੀਗੀ। ਅਤੇ ਇੱਧਰ ਤੁਸੀਂ ਵੇਖ ਸਕਦੇ ਹੋ, ਉਸ ਰੋਟੀ 'ਤੇ ਤੁਸੀਂ ਗੌਰ ਨਾ ਕਰਿਓ, ਕਿਤੇ ਕਮੈਂਟ ਕਰਨ ਲੱਗ ਜਾਓ। ਅਤੇ ਸਬਜ਼ੀ ਵੇਖੋ ਤੁਸੀਂ ਪਹਿਲਾਂ, ਸਬਜ਼ੀ ਦੀ ਲੁੱਕ ਵੇਖੋ।
ਆਹਾ ਹਾ, ਵੇਖ ਕੇ ਹੀ ਭੁੱਖ ਲਹਿੰਦੀ ਆ। ਤੁਸੀਂ ਵੀ ਜ਼ਰੂਰ ਬਣਾਇਆ ਜੇ, ਜ਼ਰੂਰ ਟੇਸਟ ਕਰਿਆ ਜੇ। ਚਲੋ ਜੀ, ਆਪਣੀ ਵੀਡੀਓ ਦੀ ਐਂਡਿੰਗ ਆਪਾਂ ਇੱਥੇ ਹੀ ਕਰਦੇ ਹਾਂ। ਓਕੇ, ਬਾਏ ਬਾਏ, ਧੰਨਵਾਦ ਤੁਹਾਡਾ ਮੇਰੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ।